ਆਹ ਦੇਖੋ ਬਾਈ ਜੀ, ਮਿੰਨੀ ਬੱਸ ਹੈ ਜਿਹੜੀ ਇਹ ਰੋਡ ਤੋਂ ਫਰੀਦਕੋਟ ਜਾਂਦੀ ਹੈ। ਸਵੇਰ ਅੱਠ ਸਾਢੇ ਅੱਠ ਦਾ ਟਾਈਮ ਹੈ। ਆਹ ਦੇਖੋ, ਨੰਬਰ ਵੀ ਆਉਂਦਾ ਤੁਹਾਡੇ ਕੋਲੇ ਸਕਰੀਨ ਤੇ। ਆ ਬੱਚੇ ਜਾ ਰਹੇ ਸਕੂਲ ਨੂੰ, ਵੇ ਕਿਵੇਂ ਲੰਪਦੇ ਆ, ਕਿਵੇਂ ਉੱਪਰ ਬੈਠੇ ਆ। ਕੋਈ ਯਾਰ ਧਿਆਨ ਨਹੀਂ ਕਿਸੇ ਦਾ ਇਸ ਪਾਸੇ। ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜਾਂਦਾ, ਫਿਰ ਫਿਰ ਮੁੜ ਕੇ ਉਹ ਲੀਹਾਂ ਕੁੱਟੀ ਜਾਂਦੇ ਆ ਸੱਪ ਲੰਘੇ ਤੋਂ ਬਾਅਦ। ਬਾਅਦ 'ਚ ਲੀਹ ਕੁੱਟਣ ਤੇ ਹੋ ਜਾਂਦੀ ਸਾਰੀ ਦੁਨੀਆ, ਪ੍ਰਸ਼ਾਸਨ ਵੀ ਹੋ ਜਾਂਦਾ। ਹੁਣ ਪ੍ਰਸ਼ਾਸਨ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ।
ਓਵਰਲੋਡ ਮਿੰਨੀ ਬੱਸ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਟ੍ਰੈਫਿਕ ਪੁਲਿਸ ਵਿਭਾਗ ਐਕਸ਼ਨ ਮੋਡ ਦੇ ਵਿੱਚ ਆ ਚੁੱਕਿਆ, ਜਿੱਥੇ ਉਹਨਾਂ ਵੱਲੋਂ ਉਸ ਡਰਾਈਵਰ ਦਾ ਜਿਹੜਾ ਉਹ ਚਲਾਨ ਕੱਟਿਆ ਗਿਆ। ਕਾਰਨ ਇਹ ਦੱਸਿਆ ਜਾ ਰਿਹਾ ਕਿਉਂਕਿ ਜਦੋਂ ਪ੍ਰਸ਼ਾਸਨ ਵੱਲੋਂ ਲਾਇਸੈਂਸ ਦੀ ਮੰਗ ਕੀਤੀ ਗਈ ਤਾਂ ਉਸ ਕੋਲੋਂ ਲਾਇਸੈਂਸ ਜਿਹੜਾ ਬਰਾਮਦ ਨਹੀਂ ਹੋਇਆ, ਜਿਸ ਕਰਕੇ ਇਹ ਚਲਾਨ ਕੱਟਿਆ ਗਿਆ। ਉੱਥੇ ਜੇ ਇਸ ਵੀਡੀਓ ਦਾ ਜ਼ਿਕਰ ਕਰ ਲਿੱਤਾ ਜਾਵੇ, ਜੋ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਹੈ, ਤੇ ਦੱਸਿਆ ਜਾ ਰਿਹਾ ਕਿ ਰੂਟੀਨ ਸਾਰ ਤੜਕਸਾਰ ਐਵੇਂ ਹੀ ਇਹ ਮਿੰਨੀ ਬੱਸ ਜਿਹੜੀ ਓਵਰਲੋਡ ਹੋ ਕੇ ਜਾਂਦੀ ਹੈ ਤੇ ਜਿਵੇਂ ਹੀ ਇਸ ਦੀ ਜਾਣਕਾਰੀ ਪ੍ਰਸ਼ਾਸਨ ਦੇ ਨੂੰ ਲੱਗਦੀ ਹੈ ਤਾਂ ਉਹਨਾਂ ਵੱਲੋਂ ਮੌਕੇ ਨੂੰ ਸੰਭਾਲਦਿਆਂ ਹੋਇਆਂ ਇਸ ਜਿਹੜੇ ਬੱਸ ਦੇ ਡਰਾਈਵਰ ਨੂੰ ਮੌਕੇ ਤੇ ਹੀ ਰੋਕਿਆ ਜਾਂਦਾ ਹੈ, ਸਾਰੀ ਜਾਣਕਾਰੀ ਹਾਸਲ ਕੀਤੀ ਜਾਂਦੀ ਹੈ। ਡਰਾਈਵਿੰਗ ਲਾਇਸੈਂਸ ਨਹੀਂ ਬਰਾਮਦ ਹੁੰਦਾ ਤਾਂ ਕਾਰਵਾਈ ਵੀ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਇਸ ਮਿੰਨੀ ਬੱਸ ਦੇ ਵਿੱਚ ਜੋ ਸਵਾਰ ਬੱਚੇ ਸੀਗੇ, ਉਹਨਾਂ ਨੂੰ ਵੀ ਖਾਸ ਤੌਰ ਉੱਤੇ ਇੱਕ ਲੈਸਨ ਦਿੱਤਾ ਜਾ ਰਿਹਾ, ਕਿਉਂਕਿ ਇਸ ਦੇ ਨਾਲ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਮਾਪਿਆਂ ਨੂੰ ਵੀ ਖਾਸ ਤੌਰ ਉੱਤੇ ਅਪੀਲ ਕੀਤੀ ਗਈ ਹੈ ਕਿ ਅਜਿਹੀ ਜਿਹੜੀ ਹੈ ਕੁਤਾਹੀ ਨਾ ਵਰਤੀ ਜਾਵੇ ਆਪਣੇ ਬੱਚਿਆਂ ਦੇ ਨਾਲ। ਜੇ ਉਹ ਮੱਧ ਵਰਗੀ ਪਰਿਵਾਰਾਂ ਦੇ ਨਾਲ ਸੰਬੰਧ ਵੀ ਰੱਖਦੇ ਨੇ ਤਾਂ ਬੱਚੇ ਨੂੰ ਇੱਕ ਸਾਈਕਲ ਲੈ ਕੇ ਦਿੱਤਾ ਜਾਵੇ ਤਾਂ ਕਿ ਬੱਚਿਆਂ ਦਾ ਕੋਈ ਜਾਨੀ ਨੁਕਸਾਨ ਨਾ ਹੋ ਸਕੇ। ਕਿਉਂਕਿ ਜੇ ਆਪਾਂ ਵੀਡੀਓ ਨੂੰ ਗੌਰ ਦੇ ਨਾਲ ਵੇਖੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਮਿੰਨੀ ਬੱਸ ਹੈ ਜਿਹੜੀ ਕਿ ਸ਼ਮਤਾ ਤੋਂ ਵਧੇਰੇ ਲੋਕਾਂ ਨੂੰ ਸਵਾਰ ਕਰਕੇ ਲੈ ਕੇ ਜਾ ਰਹੀ ਹੁੰਦੀ ਹੈ। ਕੋਈ ਵੀ ਵਿੱਚ ਵਿਚਾਲੇ ਹਾਦਸਾ ਜਿਹੜਾ ਉਹ ਹੋ ਸਕਦਾ ਹੈ, ਜਾਨੀ ਨੁਕਸਾਨ ਵੱਡਾ ਹੋ ਸਕਦਾ ਹੈ, ਕਿਉਂਕਿ ਜਦੋਂ ਅਜਿਹੀ ਵੀਡੀਓ ਸਾਹਮਣੇ ਆਉਂਦੀ ਹੈ ਤੇ ਜਦੋਂ ਤੁਰੰਤ ਕਾਰਵਾਈ ਨਹੀਂ ਹੁੰਦੀ ਤਾਂ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਪਰ ਫਿਰ ਵੀ ਪ੍ਰਸ਼ਾਸਨ ਦੇ ਅਲਰਟ ਹੋਣ ਦੇ ਮਗਰੋਂ ਵੀ ਜਦੋਂ ਫਿਰ ਵੀ ਅਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਤਾਂ ਕਿਤੇ ਨਾ ਕਿਤੇ ਇੱਥੇ ਡਰਾਈਵਰ ਦੀ ਵੀ ਗਲਤੀ ਹੁੰਦੀ ਹੈ। ਕਿਤੇ ਕਿਤੇ ਆਪਾਂ ਜਲਦੀ ਜਾਣ ਦੇ ਚੱਕਰ ਦੇ ਵਿੱਚ ਅਜਿਹੀਆਂ ਭਰੀਆਂ ਹੋਈਆਂ ਬੱਸਾਂ ਦੇ ਵਿੱਚ ਸਵਾਰ ਹੋ ਜਾਂਦੇ ਹਾਂ, ਜਿਸ ਕਰਕੇ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਤਾਂ ਹੁਣ ਇਹ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਫਰੀਦਕੋਟ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਜਿਹੜੇ ਸਕੂਲੀ ਬੱਸ ਨੇ ਸਕੂਲੀ ਬੱਚੇ ਨੇ ਜਿਹੜੇ ਬੱਸ ਦੀ ਤਾਕੀਆਂ ਤੋਂ ਲਟਕਦੇ ਹੋਏ ਨਜ਼ਰ ਆ ਰਹੇ ਨੇ, ਇੱਥੋਂ ਤੱਕ ਕਿ ਛੱਤ ਦੇ ਉੱਪਰ ਵੀ ਜਿਹੜੇ ਲੋਕ ਨੇ ਉਹ ਚੜੇ ਹੋਏ ਨੇ। ਤਾਂ ਕਹਿ ਲਿਆ ਜਾਵੇ ਕਿ ਖਾਸ ਤੌਰ ਉੱਤੇ ਆਪਣੀ ਜਾਨ ਨੂੰ ਜਿਹੜਾ ਹੈਗਾ ਦਾਅ ਉੱਤੇ ਲਗਾ ਰਹੇ ਨੇ। ਤੇ ਜਿਵੇਂ ਹੀ ਇਹ ਵੀਡੀਓ ਹੱਥ ਲੱਗਦੀ ਹੈ ਤੇ ਉਸ ਦੌਰਾਨ ਟ੍ਰੈਫਿਕ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤੇ ਮਗਰੋਂ ਹੀ ਜਿਹੜਾ ਹੈਗਾ ਡਰਾਈਵਰ ਉੱਤੇ ਐਕਸ਼ਨ ਲੈ ਲਿੱਤਾ ਜਾਂਦਾ ਹੈ। ਤਾਂ ਕੀ ਅਪੀਲ ਕਰਦੇ ਨਜ਼ਰ ਆ ਰਹੇ ਨੇ, ਸੁਣ ਸੁਣ ਲੈਂਦੇ ਹਾਂ।
ਉਹ ਜੀ ਵੀਡੀਓ ਦੇ ਸੰਬੰਧ 'ਚ ਅਸੀਂ ਅੱਜ ਤੜਕੇ ਸਾਢੇ ਚਾਰ ਵਜੇ, ਸਾਢੇ ਸੱਤ ਵਜੇ ਨਾਕਾ ਲਾ ਲਿਆ ਸੀ ਪਿੰਡ ਘੁਗਿਆਣਾ। ਇਹ ਜਿਹੜੀ ਬੱਸ ਚੱਲਦੀ ਹੈ ਜੀ ਡੋਡ ਪਿੰਡ ਤੋਂ ਚੱਲਦੀ ਹੈ ਸਾਦਿਕ ਹਲਕੇ 'ਚੋਂ। ਇਹ ਸ਼ਿਮਰੇ ਵਾਲਾ ਅਤੇ ਘੁਗਿਆਣੇ ਆ ਕੇ ਬੱਚੇ ਉਤਰਦੇ, ਜ਼ਿਆਦਾ ਜਿਹੜਾ ਰਸ਼ ਹੁੰਦਾ, ਬੱਚੇ ਵੱਡਾ ਸਕੂਲ ਆ ਸੀਨੀਅਰ ਸੈਕੰਡਰੀ ਸਕੂਲ ਘੁਗਿਆਣਾ, ਉਸ ਜਗ੍ਹਾ 'ਤੇ ਉਤਰ ਜਾਂਦੇ। ਬਾਕੀ ਜਿਹੜਾ ਰੂਟੀਨ ਵਾਲਾ ਰੇਟ ਆ, ਰੂਟ ਹੈਗਾ ਬੱਸ ਦਾ, ਉਹ ਫਰੀਦਕੋਟ ਆਉਂਦੀ ਹੈ। ਉੱਥੇ ਅਸੀਂ ਅੱਜ ਨਾਕਾ ਲਾਇਆ ਸੀ। ਜਿਹੜੀ ਬੱਸ ਸੀ ਅੱਜ ਅੰਡਰ ਲੋਡ ਸੀਗੀ, ਓਵਰ ਲੋਡ ਨਹੀਂ ਸੀਗੀ। ਫਿਰ ਵੀ ਅਸੀਂ ਰੋਕ ਕੇ ਉਹਦੇ ਡਾਕੂਮੈਂਟ ਚੈੱਕ ਕੀਤੇ ਗਏ, ਜਿੱਥੇ ਮਾਨਯੋਗ ਸਾਡੇ ਏ ਡੀ ਟੀ ਓ ਸਾਹਿਬ ਵੀ ਪਹੁੰਚ ਗਏ ਸੀ ਮੌਕੇ ਉੱਪਰ ਹੀ। ਅਸੀਂ ਬੱਚਿਆਂ ਨੂੰ ਉਤਾਰ ਕੇ ਬੱਚਿਆਂ ਨੂੰ ਸਮਝਾਇਆ ਵੀ ਬੱਚੋ, ਹੇਠੋਂ ਉੱਪਰੋਂ ਬੱਸ ਫੁੱਲ ਸੀ, ਓਵਰ ਸਪੀਡ ਸੀਗੀ, ਉਹ ਕਿਸੇ ਤਰ੍ਹਾਂ ਦਾ ਵੀ ਕੋਈ ਹਾਦਸਾ ਵਾਪਰ ਸਕਦਾ। ਮਾਂ ਪਿਓ ਦੇ ਜਿਹੜੇ ਬੱਚੇ ਆ, ਇੱਕ ਇੱਕ ਦੋ ਦੋ ਬੱਚੇ ਆ, ਜੇਕਰ ਗੱਲਬਾਤ ਰੱਬ ਨਾ ਕਰੇ ਹੁੰਦੀ ਆ ਤਾਂ ਬੜਾ ਮੁਸ਼ਕਲ ਹੋ ਜਾਂਦਾ। ਅਤੇ ਦੇਖੋ ਸਾਰੀ ਗੱਲ ਕਿੱਡੀ ਵੀ ਸੋਸ਼ਲ ਮੀਡੀਆ 'ਤੇ ਆਉਂਦੀ ਹੈ, ਸਾਡੇ 'ਤੇ ਵੀ ਨਿਸ਼ਾਨੀਆਂ ਚਿੰਨ੍ਹ ਲਾਏ ਜਾਂਦੇ ਵੀ ਪੁਲਿਸ ਕਾਰਵਾਈ ਨਹੀਂ ਕਰਦੀ, ਪ੍ਰਸ਼ਾਸਨ ਨਹੀਂ ਕਰਦੀ। ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਬੱਚਿਆਂ ਨੂੰ ਵੀ ਸਮਝਾਇਆ ਵੀ ਬੇਟੇ, ਤੁਹਾਡਾ ਜਿਹੜਾ ਸਫ਼ਰ ਹੈ ਬੱਸ ਦਾ, ਉਹ ਮੇਰਾ ਖਿਆਲ ਸਕੂਲ ਤੋਂ ਜਿਹੜਾ ਪਿੰਡ ਸ਼ਿਮਰੇ ਵਾਲਾ ਦੋ ਤਿੰਨ ਕਿਲੋਮੀਟਰ ਹੈ, ਡੋੜ ਆ ਉਹ ਪੰਜ ਕੁ ਕਿਲੋਮੀਟਰ ਹੋ ਸਕਦਾ ਵੱਧ ਤੋਂ ਵੱਧ, ਬਸ ਇੰਨਾ ਕੁ ਏਰੀਆ। ਜੇ ਤੁਸੀਂ ਸਾਈਕਲ 'ਤੇ ਆਉਂਗੇ ਤਾਂ ਸਿਹਤ ਵੀ ਤੰਦਰੁਸਤ ਰਹਿੰਦੀ ਹੈ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਅਸੀਂ ਟਾਈਮ 'ਤੇ ਜਿਹੜੇ ਪੜ੍ਹੇ ਹਾਂ, ਅਸੀਂ ਤਾਂ ਚਾਰ ਚਾਰ ਕਿਲੋਮੀਟਰ ਪੈਦਲ ਜਾ ਕੇ ਪੜ੍ਹੇ ਹਾਂ ਅਤੇ ਸਾਈਕਲ ਦੇ ਵਿੱਚ ਵੱਧ ਤੋਂ ਵੱਧ ਪੰਜ ਜਾਂ ਸੱਤ ਮਿੰਟਾਂ ਦਾ ਰਸਤਾ। ਉਹਨਾਂ ਨੂੰ ਬੱਚਿਆਂ ਨੂੰ ਇਹੀ ਗਾਈਡ ਕੀਤਾ ਵੀ ਤੁਸੀਂ ਸਾਈਕਲ ਲੈ ਕੇ ਸਾਈਕਲ 'ਤੇ ਆਇਆ ਕਰੋ, ਬੇਸ਼ੱਕ ਤੁਸੀਂ ਦੋ ਦੋਆਂ ਦੀ ਜੋੜੀ ਬਣਾ ਲਓ, ਇੱਕ ਸਾਈਕਲ ਲੈ ਲਓ, ਇੱਕ ਦਿਨ ਦੂਸਰੇ ਨੇ ਚਲਾ ਲਿਆ, ਦੂਜੇ ਦਿਨ ਦੂਜੇ ਨੇ ਚਲਾ ਲਿਆ। ਮੇਰੀ ਮਾਂ ਪਿਓ ਨੂੰ ਵੀ ਬੇਨਤੀ ਹੈ, ਜਿਹੜੇ ਕਈ ਆਪਣਾ ਮੱਧ ਵਰਗ ਘਰਾਂ ਦੇ ਹੁੰਦੇ ਆ, ਉਹ ਆਪਾਂ ਇੰਨਾ ਖਰਚਾ ਨਹੀਂ ਕਰ ਸਕਦੇ ਸਾਰੇ ਸਾਈਕਲਾਂ 'ਤੇ ਜਾਂ ਬਾਈਕਾਂ 'ਤੇ। ਬਾਈਕ ਤਾਂ ਬੱਚੇ ਚਲਾਉਣ ਯੋਗ ਹੀ ਨਹੀਂ ਹੈ ਕਿਉਂਕਿ ਉਹ ਅੰਡਰ ਏਜ ਹੈ। ਅਤੇ ਉਹਨਾਂ ਨੂੰ ਸਾਈਕਲ ਜ਼ਰੂਰ ਲੈ ਕੇ ਦਿਓ, ਕਿਉਂਕਿ ਇੱਕ ਤਾਂ ਬੱਸ ਦਾ ਟਾਈਮ ਵੇਸਟ ਕਰਦੇ ਉਹਨਾਂ ਨੂੰ ਪਹਿਲਾਂ ਵਿਚਾਰਿਆਂ ਨੂੰ ਅੱਧਾ ਘੰਟਾ ਪਹਿਲਾਂ ਆ ਕੇ ਬੱਸ 'ਤੇ ਵੇਟ ਕਰਨੀ ਪੈਂਦੀ ਸਕੂਲ ਜਾਣ ਮੌਕੇ ਵੀ ਅਤੇ ਛੁੱਟੀ ਮੌਕੇ ਵੀ। ਉਹ ਸਾਡਾ ਟਾਈਮ ਵੀ ਬਚੂਗਾ ਅਤੇ ਨਾਲੇ ਸਾਡੀ ਕਸਰਤ ਦੀ ਕਸਰਤ ਅਤੇ ਨਾਲੇ ਅਸੀਂ ਸਕੂਲ ਦੇ ਸਮੇਂ ਸਿਰ ਆ ਸਕਦੇ ਅਤੇ ਸਮੇਂ ਸਿਰ ਜਾ ਸਕਦੇ ਹਾਂ। ਬੱਸ ਜਿਹੜੀ ਅੰਡਰ ਲੋਡ ਸੀਗੀ, ਚੈੱਕ ਕੀਤੀ, ਉਹਦੇ 'ਤੇ ਡਾਕੂਮੈਂਟ ਸਾਰੇ ਚੈੱਕ ਕੀਤੇ, ਉਹਦਾ ਡਰਾਈਵਰ ਦਾ ਲਾਇਸੈਂਸ ਨਹੀਂ ਸੀ। ਉਹ ਕਹਿ ਰਿਹਾ ਸੀ ਵੀ ਮੈਂ ਅੱਜ ਹੀ ਆਇਆ ਅਤੇ ਘਰੇ ਹਾਂ, ਪਰ ਸਾਨੂੰ ਪੇਸ਼ ਨਹੀਂ ਕਰ ਸਕਿਆ ਲਾਇਸੈਂਸ। ਉਹਦਾ ਲਾਇਸੈਂਸ ਦਾ ਚਲਾਨ ਕੀਤਾ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਜਿੰਨੇ ਵੀ ਬੱਸ ਆਪਰੇਟਰ ਆ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਤੁਸੀਂ ਆਮ ਵੀ ਰੂਟਾਂ 'ਤੇ ਬੱਸਾਂ ਚੱਲਦੀਆਂ, ਜਿਹੜੀਆਂ ਸਵਾਰੀਆਂ ਉਹ ਅੰਡਰ ਲੋਡ ਰੱਖੋ। ਕੋਈ ਦੋ ਚਾਰ ਸਵਾਰੀਆਂ ਦਾ ਤਾਂ ਅਸੀਂ ਬਰਦਾਸ਼ਤ ਕਰ ਸਕਦੇ ਹਾਂ, ਬੱਚਤ ਵੀ ਹੋ ਜਾਂਦੀ ਹੈ, ਪਰ ਜਦੋਂ ਜਿੰਨੀਆਂ ਬੈਠੀਆਂ ਉਨੀਆਂ ਖੜ੍ਹੀਆਂ ਅਤੇ ਉਨੀਆਂ ਛੱਤ 'ਤੇ, ਅਤੇ ਫਿਰ ਇਹ ਨਾ ਸਹਿਣਯੋਗ ਗੱਲ ਆ। ਅਤੇ ਤੁਹਾਡਾ ਅਸੀਂ ਨੁਕਸਾਨ ਨਹੀਂ ਕਰਨਾ ਚਾਹੁੰਦੇ ਵੀ ਤੁਹਾਨੂੰ ਚਲਾਨ ਦੇ ਕੇ ਸਜ਼ਾ ਕੋਈ ਦੇਣਾ ਚਾਹੁੰਦੇ ਹਾਂ। ਅਸੀਂ ਤਾਂ ਇੱਕ ਅਸੀਂ ਦੇਖੋ ਮੈਂ ਸਮੇਂ ਸਮੇਂ 'ਤੇ ਅਪੀਲਾਂ ਕਰਦਾ ਹੀ ਰਹਿੰਦਾ ਵੀ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ। ਕਿਸੇ ਤਰ੍ਹਾਂ ਦਾ ਵੀ ਅਸੀਂ ਜਿਹੜਾ ਸਾਡਾ ਖਰਚਾ ਹੁੰਦਾ ਚਲਾਨ ਕਰਨਾ ਪੈਂਦਾ ਸਾਨੂੰ ਮਜਬੂਰੀ ਬਸ, ਜੋ ਸਾਡੇ ਕਹਿਣੇ ਮੁਤਾਬਕ ਨਹੀਂ ਚੱਲਦਾ, ਜਾਂ ਜਿੱਥੇ ਪਬਲਿਕ ਨੂੰ ਵੀ ਉਸ ਚੀਜ਼ ਦੀ ਸਮੱਸਿਆ ਆਉਂਦੀ ਹੈ, ਅਤੇ ਸਾਨੂੰ ਚਲਾਨ ਦੀ ਲੋੜ ਹੀ ਨਾ ਪਵੇ। ਤੁਸੀਂ ਆਪ ਹੀ ਸਾਡੇ ਨਾਲ ਸਹਿਮਤੀ ਨਾਲ ਚੱਲੋ।
ਮੰਨ ਲਓ ਟਰੈਫਿਕ ਨਿਯਮਾਂ ਦੀ ਪਾਲਣਾ ਕਰੋ ਅਤੇ ਅੰਡਰ ਵੇਟ ਗੱਡੀਆਂ ਲੋਡ ਨੂੰ ਮੈਂ ਇਹ ਕਹੂੰਗਾ ਅਤੇ ਜਿਹੜੀਆਂ ਬੱਸਾਂ ਵਾਲੀਆਂ ਉਹ ਵੀ ਅੰਡਰ ਲੋਡ ਹੀ ਰੱਖੋ। ਧੰਨਵਾਦ ਜੀ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.